ਐਸੀ ਜ਼ਿੰਦਗੀ ਤੇ ਰੱਬ ਕਿਸੇ ਨੂੰ ਨਾ ਦੇਵੇ। ਪਿਛਲੇ 20 ਸਾਲ ਤੋਂ ਆ ਨੌਜਵਾਨ ਮੰਜੇ ਤੇ ਹੀ ਹੈ।
ਇਹ 3 ਕੁ ਸਾਲਾਂ ਦਾ ਜਦੋਂ ਹੋਇਆ, ਮੁੜ ਕੇ ਪਤਾ ਲੱਗਾ ਵੀ ਤੁਰਿਆ ਹੀ ਨਹੀਂਗਾ।
ਬਜ਼ੁਰਗ ਮਾਤਾ ਇਸ ਦੀ ਦੇਖਭਾਲ ਕਰ ਰਹੀ ਹੈ। ਕਮਾਈ ਦਾ ਸਾਧਨ ਕੋਈ ਨਹੀਂ। ਡਾਕਟਰਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਇਸ ਦਾ ਆਪਰੇਸ਼ਨ ਕਰਕੇ ਇਸ ਦੀਆਂ ਲੱਤਾਂ ਜਿਹੜੀਆਂ ਉਹਨੂੰ ਸਿੱਧਾ ਕਰ ਦਿੱਤਾ ਜਾਵੇ ਤਾਂ ਇਹ ਚੱਲਣ ਫਿਰਨ ਵਿੱਚ ਕਾਮਯਾਬ ਹੋ ਸਕਦਾ ਹੈ। ਉਹਦੇ ਵਾਸਤੇ ਲੱਖਾਂ ਰੁਪਈਆਂ ਦਾ ਖਰਚਾ ਹੈ। ਸੋ ਅੱਜ ਇਹ ਗਰੀਬ ਪਰਿਵਾਰ ਬਹੁਤ ਮੁਸੀਬਤ ਦੇ ਵਿੱਚ ਹੈ। ਬਜ਼ੁਰਗ ਮਾਤਾ ਪਿਤਾ ਮਜ਼ਦੂਰੀ ਕਰਦੇ ਨੇ।
ਨਵਾਉਣੀ ਮੈਂ ਹੁਣ, ਰੋਟੀ ਟੁੱਕ ਮੈਂ ਫੜਾਉਣੀ। ਹਾਂਜੀ, ਹਾਂਜੀ ਭਾਜੀ, ਮੈਂ ਬਜ਼ੁਰਗ ਹੋ ਗਈ ਹਾਂ, ਮੈਂ ਤਾਂ ਸੰਭਾਲਿਆ ਨਹੀਂ ਜਾਂਦਾ ਹੁਣ। ਹਾਂਜੀ।
ਆ ਰੋਂਦੀ ਵਿਲਕਦੀ ਮਾਂ ਨੇ ਦਾਨੀ ਸੱਜਣਾ ਅਗਾੜੀ ਲਾਈ ਗੁਹਾਰ ਕਿ ਕੋਈ ਸਾਡੀ ਮਦਦ ਕਰੋ ਤਾਂ ਜੋ ਮੇਰਾ ਬੱਚਾ ਵੀ ਚੱਲਣ ਫਿਰਨ ਜੋਗਾ ਹੋ ਸਕੇ। ਆਓ ਸਾਰੇ ਇਸ ਪਰਿਵਾਰ ਦੀ ਮਦਦ ਕਰੀਏ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਕੀ ਨਾਂ ਤੁਹਾਡਾ ਭਾਊ ਜੀ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ, ਇਹ ਬੱਚੇ ਦਾ ਕੀ ਨਾਂ ਹੈ?
ਨਖੀਲਾ ਸਿੰਘ ਜੀ।
ਇਹ ਕਿੰਨੇ ਕੁ ਚਿਰ ਦਾ ਇਸ ਤਰ੍ਹਾਂ?
ਇਹ ਛੋਟਾ ਹੁੰਦਾ ਤੁਰਿਆ ਹੀ ਨਹੀਂ ਜੀ ਮੁੱਢੋਂ ਹੀ। ਹਾਂਜੀ।
ਤੇ ਤੁਹਾਡੇ ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਦੋ ਤਿੰਨ ਆ ਜੀ। ਇੱਕ ਗੁੱਡੀ ਆ।
ਅੱਛਾ, ਇੱਕ ਗੁੱਡੀ ਆ, ਦੋ ਬੇਟੇ ਆ।
ਹਾਂਜੀ।
ਤੇ ਇਹ ਵੱਡਾ ਕਿ ਛੋਟਾ ਹੈ?
ਇਹ ਛੋਟਾ ਜੀ।
ਇਹ ਵੱਡਾ ਜਿਹੜਾ ਉਹ ਕੀ ਕੰਮ ਕਰਦਾ?
ਉਹ ਦਿਹਾੜੀਆਂ ਧੂੜੀਆਂ ਕਰਦਾ ਜੀ।
ਦਿਹਾੜੀ ਕਰਦਾ।
ਹਾਂਜੀ।
ਤੁਸੀਂ ਕੀ ਕਰਦੇ ਹੋ?
ਅਸੀਂ ਵੀ ਦਿਹਾੜੀ ਕਰਦੇ ਹਾਂ ਜੀ।
ਤੁਸੀਂ ਵੀ ਦਿਹਾੜੀ ਕਰਦੇ ਹੋ?
ਹਾਂਜੀ।
ਕਮਾਈ ਦਾ ਸਾਧਨ ਤੁਹਾਡਾ ਦਿਹਾੜੀ ਦੱਪਾ ਹੀ ਹੈ?
ਹਾਂਜੀ, ਦਿਹਾੜੀ ਹੈ ਜੀ।
ਤੇ ਇਹ ਕਿੰਨੇ ਕੁ ਚਿਰ ਤੋਂ ਇਸ ਤਰ੍ਹਾਂ ਆਖਿਆ ਜੀ?
ਇਹ 3 ਕੁ ਸਾਲਾਂ ਦਾ ਜਦੋਂ ਹੋਇਆ, ਮੁੜ ਕੇ ਪਤਾ ਲੱਗਾ ਵੀ ਤੁਰਿਆ ਹੀ ਨਹੀਂਗਾ।
ਤੁਰਿਆ ਹੀ ਨਹੀਂਗਾ।
ਹਾਂਜੀ।
ਤੇ ਕੋਈ ਦਵਾਈ ਦੂਈ ਕਰਾਈ, ਕੋਈ ਇਲਾਜ ਲੂਜ?
ਡਾਕਟਰਾਂ ਨੂੰ ਵਿਖਾਇਆ, ਉਹ ਆਂਹਦੇ ਸੀ ਵੀ ਉਮਰ ਪੱਕ ਕੇ ਸ਼ਾਇਦ ਜੇ ਤੁਰ ਪਏ, ਤੁਰ ਪਏ, ਨਹੀਂ ਤੇ ਫਿਰ ਨਹੀਂ ਤੁਰਨਾ।
ਨਹੀਂ ਤੁਰਨਾ।
ਹਾਂਜੀ।
ਤੇ ਹੁਣ ਇਹਦੀ ਕੋਈ ਦਵਾਈ ਬੂਟੀ ਚੱਲਦੀ ਹੈ?
ਨਹੀਂ ਜੀ, ਹੁਣ ਦਵਾਈ ਬੂਟੀ ਨਹੀਂ ਕੋਈ ਕਰਾਉਣ ਡਿਆ। ਹੁਣ ਤੇ ਡਾਕਟਰਾਂ ਆਂਹਦੇ ਸੀ ਵੀ ਜੇ ਆਪਰੇਸ਼ਨ ਕਰਾ ਕੇ ਕੀਤੀਆਂ ਸਿੱਧੀਆਂ ਤੇ ਫੇਰ ਆ। ਹਾਂਜੀ।
ਹੁਣ ਤੁਹਾਨੂੰ ਮੁਸ਼ਕਲ ਕੀ ਆਉਂਦੀ ਹੈ?
ਮੁਸ਼ਕਲ ਹੁਣ ਜੇ ਕੋਈ ਪੈਸੇ ਪੂਸੇ ਹੋਣ ਤੇ ਫਿਰ ਇਹਨਾਂ ਦੀ ਆਪਰੇਸ਼ਨ ਆਪਰੂਸ਼ਨ ਦਾ ਫਿਰ ਵੇਖ ਲਾਂਗੇ। ਹੁਣ ਫਿਰ ਖਰਚੇ ਦਾ ਕਰਕੇ ਨਹੀਂ ਕੋਈ
ਡਾਕਟਰ ਨੇ ਕਿਹਾ ਵੀ ਇਹਦਾ ਆਪਰੇਸ਼ਨ ਹੋ ਸਕਦਾ?
ਹਾਂਜੀ, ਆਂਹਦੇ ਸੀ ਵੀ ਲੱਤਾਂ ਸਿੱਧੀਆਂ ਆਪਰੇਸ਼ਨ ਕਰਕੇ ਹੋ ਸਕਦੀਆਂ।
ਕਿੰਨਾ ਕੁ ਪੈਸਾ ਖਰਚਾ ਹੋਣ ਦਾ ਸੰਭਾਵਨਾ?
ਹਿਸਾਬ ਤਾਂ ਤੇ ਲੱਖ ਦੇ ਲਾਗੇ ਬੰਨੇ, 1 ਲੱਖ ਦਾ ਆਂਹਦੇ ਸੀ ਲੱਗ ਜੂਗਾ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਤਾਂ ਹੁਣ ਫਿਰ ਖਰਚਾ ਹੋਊਗਾ 2 ਲੱਖ ਤੇ ਫੇਰ ਹੀ ਇਹਦੀਆਂ ਦੋਵੇਂ ਲੱਤਾਂ ਸਹੀ ਕਰਾਉਣੀਆਂ ਪੈਣਗੀਆਂ।
ਦੋਵੇਂ ਲੱਤਾਂ ਸਹੀ ਕਰਾਉਣੀਆਂ।
ਹਾਂਜੀ।
ਇਹ ਤੁਹਾਡੇ ਨਾਲ ਜਿੱਦ ਕਰਦਾ ਬਾਹਰ ਬੂਰ ਜਾਣ ਦੀ?
ਹਾਂਜੀ, ਕਰਦਾ।
ਕੀ ਆਂਹਦਾ ਹੁੰਦਾ?
ਇਹ ਆਖ ਦਿੰਦਾ ਮੈਨੂੰ ਘੁੰਮਣ ਫਿਰਨ ਖੜੋ। ਪਤਾ ਨਹੀਂ ਵੀ ਕਈ ਵਾਰੀ ਕੰਮ ਤੇ ਨਹੀਂ ਜਾਣ ਦਿੰਦਾ, ਆਖ ਦਿੰਦਾ ਵੀ ਘੁੰਮਣ ਫਿਰਨ ਖੜੋ ਮੈਨੂੰ। ਹਾਂਜੀ।
ਜਦੋਂ ਤੁਸੀਂ ਕੰਮ ਤੇ ਚੱਲ ਜਾਂਦੇ, ਮਗਰੋਂ ਕੌਣ ਸੰਭਾਲਦਾ ਇਹਨੂੰ?
ਮੁੜ ਕੇ ਇਹਦੀ ਮਾਂ ਸੰਭਾਲਦੀ ਹੈ ਜੀ।
ਅੱਛਾ, ਅੱਛਾ। ਉਹ ਕੀ ਕੰਮ ਕਰਦੇ ਆ?
ਉਹ ਕੁਛ ਵੀ ਨਹੀਂ, ਉਹ ਫਿਰ ਇਹ ਲਾਗੇ ਰਹਿੰਦੀ ਇਹਦੇ।
ਉਹ ਲਾਗੇ ਰਹਿੰਦੀ ਹੈ।
ਹਾਂਜੀ।
ਤੇ ਤੁਸੀਂ ਇਕੱਲੇ ਕਮਾਉਂਦੇ ਹੋ?
ਹਾਂਜੀ।
ਕਮਾਈ ਦਾ ਸਾਧਨ ਹੋਰ ਕੁਛ ਨਹੀਂ ਹੈਗਾ ਤੁਹਾਡਾ?
ਨਹੀਂ ਜੀ, ਹੋਰ ਕੁਛ ਨਹੀਂ ਹੈਗਾ।
ਚਲੋ।
ਹਾਂਜੀ।
ਤੁਹਾਡਾ ਮੋਬਾਈਲ ਨੰਬਰ ਹੈਗਾ, ਬੋਲ ਦਿਓ।
97811 38054।
ਦੁਬਾਰਾ ਫੇਰ ਬੋਲ ਦਿਓ।
97811 38054।
ਮਾਤਾ ਜੀ, ਕੀ ਗੱਲ ਹੋਈ ਇਹਨੂੰ ਵੀਰ ਨੂੰ?
ਤੇ ਵੀਰ ਦੀ ਜਮਾਂਦਰੂ ਹੋਈ।
ਜਮਾਂਦਰੂ ਇਸ ਤਰ੍ਹਾਂ?
ਹਾਂਜੀ।
ਤੇ ਤੁਸੀਂ ਸੰਭਾਲਦੇ ਇਹਨੂੰ?
ਹਾਂਜੀ। ਮਈਆਂ ਨਵਾਉਣੀ, ਮਈਆਂ ਰੋਟੀ ਟੁੱਕ ਮਈਆਂ ਫੜਾਉਣੀ। ਹਾਂਜੀ।
ਕੀ ਮੁਸ਼ਕਲ ਆਉਂਦੀ ਤੁਹਾਨੂੰ?
ਮੁਸ਼ਕਲ ਬਹੁਤ ਜ਼ਿਆਦਾ।
ਕਿਵੇਂ?
ਹਾਂਜੀ ਭਾਜੀ, ਮੈਂ ਬਜ਼ੁਰਗ ਹੋ ਗਈ ਹਾਂ, ਮੈਂ ਤਾਂ ਸੰਭਾਲਿਆ ਨਹੀਂ ਜਾਂਦਾ ਹੁਣ। ਹਾਂਜੀ।
ਇਹਦਾ ਇਲਾਜ ਸੰਭਵ ਹੈਗਾ ਮਾਤਾ ਜੀ?
ਹਾਂਜੀ, ਪ੍ਰਸ਼ਨ।
ਕੀ ਕਿਹਾ ਡਾਕਟਰ ਨੇ?
ਡਾਕਟਰ ਨੇ ਕਿਹਾ ਵੀ ਆਪਰੇਸ਼ਨ ਕਰਾਓ ਇਹਦਾ।
ਲੱਤਾਂ ਦਾ?
ਹਾਂਜੀ।
ਤੇ ਲੱਤਾਂ ਠੀਕ ਹੋ ਸਕਦੀਆਂ ਨੇ?
ਹਾਂਜੀ, ਹਾਂਜੀ, ਇਹ ਹੋ ਸਕਦੀਆਂ ਨੇ। ਤੇ ਇਸ ਵਕਤ ਭਾਈ ਸਾਡੇ ਕੋਲ ਕੋਈ ਨਹੀਂ ਹੈਗਾ, ਦੋਵੇਂ ਜੀ ਕਮਾਉਣ ਵਾਲੇ ਆ।
ਤੇ ਤੁਸੀਂ ਸੰਭਾਲਦੇ ਇਹਨੂੰ?
ਹਾਂਜੀ, ਅਸੀਂ ਸੰਭਾਲਦੇ ਹਾਂ।
ਇਹਦੀ ਉਮਰ ਕਿੰਨੀ ਕੁ ਹੋ ਗਈ ਹੈ?
ਉਮਰ ਹੋ ਗਈ ਇਹਨਾਂ ਦੀ
20 ਸਾਲਾਂ ਲੱਗ।
20 ਸਾਲਾਂ ਲੱਗ।
20 ਕੁ ਦੇ ਲਾਗੇ ਬੰਨੇ ਹੋ ਗਈ।
ਹਾਂਜੀ।
ਤੇ ਇਹ ਬਚਪਨ ਤੋਂ ਹੀ ਏਦਾਂ ਨੇ?
ਹਾਂਜੀ, ਬਚਪਨ ਤੋਂ ਇਸ ਤਰ੍ਹਾਂ।
ਕੀ ਮੰਗ ਕਰਦੇ ਹੋ?
ਮੈਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦੀ ਆ, ਇਹਦਾ ਇਲਾਜ ਕਰਾਓ, ਮੈਂ ਕੁਛ ਨਹੀਂ ਜੇ ਮੰਗਦੀ।
ਕੀ ਨਾਂ ਤੁਹਾਡਾ ਭਾਈ?
ਮੇਰਾ ਨਾਂ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਕੀ ਲੱਗਦਾ ਤੁਹਾਡਾ ਇਹ ਵੀਰ?
ਇਹ ਮੇਰਾ ਭਤੀਜਾ ਹੀ ਹੈ।
ਭਤੀਜਾ ਹੀ ਹੈ?
ਹਾਂਜੀ।
ਤੁਹਾਡੇ ਲਾਗੇ ਬੰਨੇ ਰਹਿੰਦੇ ਆ?
ਹਾਂਜੀ, ਮੇਰਾ ਗੁਆਂਢੀ ਹੈ।
ਅੱਛਾ, ਤੇ ਕਿੰਨੇ ਚਿਰ ਤੋਂ ਏਦਾਂ ਹੈ?
ਇਹ ਜੀ ਬਚਪਨ ਤੋਂ ਹੀ ਏਦਾਂ ਜੀ।
ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਅਸੀਂ ਜੀ ਇਹਨੂੰ ਕਹਿਣਾ ਚਾਹੁੰਦੇ ਵੀ ਵਿਚਾਰੇ ਦਾ ਕੋਈ ਇਲਾਜ ਹੋਵੇ, ਕੋਈ ਤੁਰਨ ਫਿਰਨ ਜੋਗਾ ਹੋ ਜੇ। ਤੇ ਇਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਵੀ ਦੋਵੇਂ ਇੱਕੋ ਘਰ ਵਾਲਾ ਤੇ ਜਾਂ ਵੀ ਭਰਜਾਈ ਦਾ ਸੰਭਾਲਦਾ ਇਹਨੂੰ। ਤੇ ਭਰਜਾਈ ਵਿਚਾਰੀ ਇਹਦੇ ਕੋਲ ਰਹਿੰਦੀ ਆ, ਸਾਧਨ ਨਹੀਂ ਇਹਨਾਂ ਦਾ।
ਜਿਹੜੀ ਇਹਦੀ ਮਾਤਾ ਹੈ?
ਹਾਂਜੀ, ਹਾਂਜੀ।
ਦੂਜਾ ਵੀਰ ਕੀ ਕੰਮ ਕਰਦਾ ਹੈ?
ਦੂਜਾ ਵੀ ਦਿਹਾੜੀ ਧੱਪਾ ਕਰਦਾ ਜੀ।
ਉਹ ਆਪਦੇ ਅੱਡ ਬਾਹਰ ਆ?
ਹਾਂਜੀ, ਹਾਂਜੀ।
ਤੇ ਇਹਨਾਂ ਦਾ ਕਮਾਈ ਦਾ ਸਾਧਨ ਬਜ਼ੁਰਗ ਹੀ ਆ ਇਕੱਲਾ?
ਹਾਂਜੀ, ਬਜ਼ੁਰਗ ਹੀ ਜੀ ਇਕੱਲਾ।
ਤੇ ਬਜ਼ੁਰਗ ਕੀ ਕੰਮ ਕਰਦਾ?
ਬਜ਼ੁਰਗ ਦਿਹਾੜੀ ਧੱਪਾ ਹੀ ਕਰਦਾ ਜੀ।
ਹੁਣ ਕੀ ਹੋਣਾ ਚਾਹੀਦਾ, ਇਹਨਾਂ ਦੀ ਆਹ ਮਦਦ ਕਿਹੜੇ ਤਰੀਕੇ ਨਾਲ ਹੋ ਸਕਦੀ ਹੈ?
ਇਹਨਾਂ ਦੀ ਮਦਦ ਹੀ, ਭਾਜੀ, ਵਿਚਾਰਿਆਂ ਦਾ ਕੋਈ ਨਾ ਕੋਈ ਇਲਾਜ ਬਾਰੇ ਕੋਈ ਸੋਚਣ, ਕੋਈ ਵੀਰ ਭਰਾ ਕੋਈ ਮਦਦ ਕਰੇ ਇਹਨਾਂ ਦੀ, ਕੋਈ ਤੁਰਨ ਫਿਰਨ ਜੋਗਾ ਹੋ ਜੇ ਵਿਚਾਰਾ, ਕੋਈ ਬਾਹਰ ਅੰਦਰ ਟੱਟੀ ਪਿਸ਼ਾਬ ਕਰਨ ਜੋਗਾ ਹੋ ਜੇ, ਬਹੁਤ ਜ਼ਿਆਦਾ ਬੁਰੀ ਹਾਲਤ ਹੈ ਜੀ ਵਿਚਾਰੇ ਦੀ।
ਚਲੋ। ਕਿਹੜਾ ਪਿੰਡ ਹੈ?
ਇਹ ਛਿਛਰੇਵਾਲ ਜੀ।
ਛਿਛਰੇਵਾਲ।
ਹਾਂਜੀ।